ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਬਾਈ ਅੱਜ ਇੱਕ ਹੋਰ ਨਵੀਂ ਵੀਡੀਓ ਮਾ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ, ਆਪਾਂ ਨਿਕਲੇ ਵੇ ਬਾਈ ਘਰਾਂ ਦੇ ਮਸ਼ੀਨ ਕਾ ਏਰੀਆ ਦੇਖਣ। ਭੁੱਲਰ ਆਪਾਂ ਨੂੰ ਲੈ ਕੇ ਆਇਆ।
ਸਤਿ ਸ੍ਰੀ ਅਕਾਲ ਜੀ ਵੀਰ ਸਾਰਿਆਂ ਨੂੰ।
ਹੋਰ ਠੀਕ ਹੈ ਬਾਈ?
ਐਨ ਠੀਕ ਹੈ ਜੀ, ਵਧੀਆ ਜੀ।
ਚਲੋ ਵਧੀਆ।
ਦੱਸੋ ਜੀ ਸਰ।
ਵਧੀਆ ਵੀਰੇ।
ਕਿਆ ਕਰ ਰਹੇ ਤਮੇ ਉਰੇ?
ਹਮੇਂ ਬਾਈ ਆਏ ਵੇ ਤੇ ਏਰੀਆ ਦੇਖਣ ਆਪਾਂ ਰਾਜਸਥਾਨ ਕੇ ਵਿੱਚ। ਰਾਤ ਸਟੇ ਕਰੀ ਬਾਈ ਆਪਾਂ ਨੇ ਇਸ ਹੋਟਲ ਮਾ।
ਇਹ ਕਿੱਥੇ ਚਲਾਵੇਂਗੇ ਰਹਿ ਉਰੇ, ਮੈਂ ਵੀ ਆਵਾਂ ਮਸ਼ੀਨਾਂ ਲੈ ਕੇ।
ਕੋਈ ਬਾਤ ਨਹੀਂ ਵੀਰ, ਤੇਰੀ ਹੋਏ ਸਾਰੀਆਂ।
ਹਾਂ, ਫੇਰ ਠੀਕ ਹੈ।
ਬਾਕੀ ਬਾਈ ਪਾਵੇਂਗੇ ਚਾਲੇ ਆਪਾਂ।
ਬਸ ਅੱਗੇ ਹੋਰ ਕੰਮ ਇੱਕ ਛੋਲਿਆਂ ਦਾ ਆਪਣਾ, ਉਹ ਦਿਖਾਵਾਂ ਤੁਹਾਨੂੰ।
ਹਾਂ, ਇਹ ਆਪਾਂ ਨਾਲੇ ਘਰਾਂ ਨੂੰ ਕਰਾਂਗੇ ਵਾਪਸੀ, ਨਾਲੇ ਆਪਣਾ ਰਸਤੇ ਮਾ ਦੇਖੇਂਗੇ ਛੋਲਿਆਂ ਵਾਲਾ ਏਰੀਆ। ਚੱਲ ਭੁੱਲਰ, ਚਲੇਂ ਬਾਈ?
ਚੱਲ।
ਪਾਣੀ ਕੀ ਬੋਤਲ ਲੈ ਲਈ ਮੈਂ, ਇੱਕ ਬੋਤਲ ਹੋਰ ਆ ਰਿਹਾ ਲੈ ਕੇ ਬਾਈ, ਉਹ ਗੈਲ ਪਾਣੀ ਰੱਖ ਲਿਓ।
ਹੋਰ ਆ ਬਾਈ ਤੋਂ।
ਬਲੈਰੋ ਖੜੀ ਹੈ ਬਾਈ। ਹਵਾ ਘਟ ਗਈ ਬਾਈ ਟਾਇਰ ਮਾ ਬਲੈਰੋ ਕੇ ਮਾ, ਹਵਾ ਚੈੱਕ ਕਰਾਣੀ ਪੈਣੀ ਹੈ ਬਾਈ। ਓਏ ਭੁੱਲਰ, ਟਾਇਰ ਖਾਲੀ। ਲਿਓ ਜੀ, ਆਪਾਂ ਕੋਟੇ ਤੇ ਆਪਣਾ ਪੈ ਗਏ ਤੇ ਜੈਪੁਰ ਨੂੰ। ਜੈਪੁਰ ਰਹਿ ਗਿਆ 150 ਕਿਲੋਮੀਟਰ। ਲਗਾਤਾਰ ਗੱਡੀ ਚੱਲ ਰਹੀ ਹੈ ਆਪਣੀ। ਰਸਤੇ ਮਾ ਸਰੋਂ ਵਾਲਾ ਏਰੀਆ ਆਇਓ, ਜਿੱਥੇ ਹੀ ਆਪਾਂ ਕ੍ਰਾਸ ਕਰ ਰਹੇ ਹਾਂ। ਬਹੁਤ ਸਰੋਂ ਹੈ, ਹੈ ਵੀ ਹਰੀ ਹੈ, ਅਜੇ ਫੁੱਲ ਕੱਟ ਰਹੀ ਹੈ। ਬਾਕੀ ਬੈਠੇ ਆਪਣੇ ਗੈਲ, ਵਿਚਾਰ ਕਰੋ ਬਾਈ ਸਾਂਝੇ ਆਪਣੇ।
ਕੱਲ ਆਪਾਂ ਤਾਂ ਗਏ ਨਾ, ਨਜ਼ਾਰੇ ਲਏ। ਜਤਿੰਦਰ ਕਰ ਰਿਹਾ ਖਰਚਾ, ਆਪਾਂ ਲੈ ਰਹੇ ਨਜ਼ਾਰੇ। ਐਨ ਮਜ਼ੇ ਆ ਰਹੇ ਪੂਰੇ।
ਔਰ ਮੈਂ ਠੀਕ ਹੈ, ਕਿਤਨਾ
ਹਾਲ ਆਪਣਾ ਰੱਬ ਦਾ ਰੱਬ ਭਲਾ ਕਰੇ।
ਸਰੋਂ ਕਿਤੀ ਮਤਲਬ ਹਰੀ ਹੈ, ਕਿਤੀ ਵੱਢ ਰਹੀ ਹੈ, ਦੇਖ ਲੈ ਨਾ।
ਹਾਂ, ਸਾਰੇ
ਕਈ ਬਾਈ ਕਣਕ ਨਹੀਂ ਮਾਨੇ ਪਰ ਵੱਢਦੀ ਦੇਖੀ। ਇਹ ਕਣਕ ਵਾਲਾ ਬਾਈ ਜਿੱਥੇ ਤੱਕ ਹਮੇਂ ਗਏ, ਉੱਥੇ ਤੱਕ ਤਾਂ ਦੇਖੋ ਝੂਠ ਹੈ।
15 ਦਿਨ ਤੇ ਬਾਅਦ ਚੱਲ ਜਾਏਗਾ ਕੰਮ।
ਹਾਂ, ਬਾਕੀ ਬਾਈ, ਹਾਂ, ਬਾਕੀ ਬਾਈ ਅੱਗੇ ਕੋਈ ਪਾਈ ਹੈ ਮੂਵੀਆਂ ਪਿਛਲੇ ਸਾਲ ਵਾਲੀ ਮਾਰੇ ਵੀ ਬਹੁਤ ਪਈਆਂ, ਰੂਰੀ ਕੀ ਪਈਆਂ ਮੈਂ ਪਾਈ ਜਾਏ, ਥਾਨੇ ਮਾਰੇ ਪਿੱਛੇ ਲੱਗ ਜਾਣਾ, ਪਰ ਆਪਾਂ ਨਹੀਂ ਕਹਿੰਦੇ ਯਾਰ ਵੀ ਕੋਈ ਆਪਣੇ ਪਿੱਛੇ
ਅੱਗੇ ਗੁਜਰਾਤ ਗਜਰੂਤ ਅੱਗੇ ਚੱਲ ਗਿਆ ਹੋਇਆ, ਆਪਾਂ ਕਹਿ ਨਹੀਂ ਸਕਦੇ।
ਪਰ ਬਾਈ ਕੱਲ ਬੰਦੇ ਬੈਠੇ ਤੇ ਉੱਥੇ ਕੋਟਾ ਗੁਰਦੁਆਰੇ ਮਾ, ਉਹ ਬੰਦੇ ਲੰਗਰ ਛਕਣ ਆਏ ਤੇ ਉੱਥੇ ਐਵੇਂ ਵੀ ਗਏ ਤੇ ਮਤਲਬ ਉਹਦਾ ਠੇਕਿਆ ਨਾ ਲੰਗਰ ਐਵੇਂ ਛਕ ਆਏ। ਉਹ ਬੰਦੇ ਰਿਪੇਅਰਾਂ ਕਰ ਰਹੇ, ਉਹਨੇ ਬੰਦੇ ਨੇ ਉਹੀ ਬਾਤ ਕਹੀ, ਕਰਾ ਵੀ ਮੈਂ ਰਿਪੇਅਰ ਕਰਕੇ ਮਸ਼ੀਨ ਗੁਜਰਾਤ ਲੈ ਜਾਣੀ। ਇਹ ਕਾਦਰ ਰਿਪੇਅਰ ਹੋਵੇ ਬਾਈ, ਕਾਦਰ ਦੀ ਮਸ਼ੀਨ ਗੁਜਰਾਤ ਜਾਏਗੀ, ਤਮੇ ਵੀ ਸਿਆਣ ਚਲਾ 5-4 ਹਫ਼ਤਾ ਤੋਂ ਮਨ ਤਾਂ ਵੀ ਮੰਨੇਗਾ, ਚਲੋ ਫੇਰ ਕੰਮ ਚੱਲੇਗਾ। ਫੇਰ ਬੰਦਾ ਨਿਊ ਨਹੀਂ ਵੀ ਪੂਰੇ ਟਾਈਮ ਪਾ ਜਾ, ਅਗਲਾ 2-4 ਦਿਨ ਪਹਿਲੇ ਹੀ ਜਾ।
ਨੂੰ ਮਤਲਬ ਆਪਾਂ ਪਰਸੋਂ ਆਏ ਤੇ ਆਂਦੇ ਵੇ ਇੰਨੀ ਕੁ ਬਲੈਰੋਆਂ ਗੱਡੀਆਂ ਮਿਲੀਆਂ ਨਾ, ਕੈਂਪਰਾਂ ਜਾਂ ਦੂਈ ਬਲੈਰੋਆਂ ਟਰਾਲੀਆਂ ਕੰਬਾਈਨ ਵਾਲੀਆਂ।
ਉਹ ਸਾਰੇ ਸਮਾਨ ਹੀ ਲਿਆ ਰਹੇ ਆ ਬੰਦੇ ਰਿਪੇਅਰ ਕਰਨੇ ਨੂੰ।
ਹਜੇ ਰਿਪੇਅਰਾਂ ਕਰਨੀਆਂ ਨੇ ਜਾ ਕੇ, ਪੂਰਾ ਸਪੇਅਰ ਪਾਰਟ ਲੋਡ ਕਰਿਆ ਵਾ, ਗੱਡੀਆਂ ਜਾ ਰਹੀਆਂ ਰੋਡ 'ਤੇ, ਬਹੁਤ ਗੱਡੀਆਂ ਮਿਲੀਆਂ, ਮੈਂ ਕਿਹਾ ਚਾਰ ਪੰਜ ਗੱਡੀਆਂ।
ਹਰ ਉਹ ਬੰਦੇ ਕੀ ਵੀ ਗੱਡੀਆਂ ਮਿਲੀਆਂ, ਜਿਹੜੇ ਹੀ ਗੱਡੀਆਂ ਮਸ਼ੀਨਾਂ ਕੇ ਨੇੜਾ ਖੜੀਆਂ, ਸੀਜ਼ਨ ਵੀ ਕਣਕ ਦਾ ਸੀਜ਼ਨ ਚੱਲ ਰਿਹਾ ਵੀ ਐਵੇਂ ਗੇੜਾ ਮਾਰਨ ਆਏ ਵੇ ਗੱਡੀ ਮੈਂ ਰੀਲ ਬਣੀ ਹੋਈ। ਤਾਂ ਪਿਛਲੇ ਸਾਲ ਕੀ ਹੋਣੀ ਬਈ, ਜਾਂ ਅਗਲਾ ਦੁਬਾਰਾ ਸਮਾਨ ਲੈਣ ਪੱਗਿਆ ਹੋਣਾ ਰਿਪੇਅਰ ਦਾ, ਤਵੇਂ ਕਿ ਚਲਾ ਸਕਾਂ। ਪਰ ਐਵੇਂ ਉਹ ਚੀਜ਼ ਵੀਰੇ ਅੱਖਾਂ ਗੈਲ ਦੇਖ ਲਈ ਸਾਲੀ। ਇਹ ਜਤਿੰਦਰ ਮੈਨੂੰ ਵੀਰੇ ਉਹੀ ਬਾਤ ਕਰਦਾ, ਕਹਿ ਰਿਹਾ ਯਾਰ ਉੱਥੇ ਕੰਮ ਚੱਲ ਰਿਹਾ ਨਿਊ, ਮੈਂ ਨਾ ਵੀ ਚੱਲ ਆਪਾਂ ਜਾ ਕੇ ਆਵਾਂ। ਇੰਨੇ ਆਪਣੇ ਵੀਰ ਨੇ ਪਹਿਲੀ ਵਾਰ ਆਉਣਾ ਵੀਰ, ਆਪਾਂ ਤੁਹਾਨੂੰ ਪਤੀ ਹੈ ਪਹਿਲਾਂ ਆਏ ਦੇ। ਤੋ ਰਾਣੀਆਂ ਲਿਆਵਾਂਗੇ ਆਪਾਂ ਬਾਬੇ ਦੀ ਕਿਰਪਾ ਗੈਲ ਤਿੰਨ।
ਚਲੋ ਬਾਈ।
ਜਿਸ ਤਰ੍ਹਾਂ ਬਾਈ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਲਾ ਲਿਓ ਪਿੰਡ ਤੇ ਦੂਰ ਐ, ਮੇਰੇ ਹਿਸਾਬ ਨਾਲ ਆਪਾਂ 800-900 ਕਿਲੋਮੀਟਰ ਘੁੰਮੇ ਆਏ ਲਾ ਲੇ। ਪਰ ਇੱਕ ਚੀਜ਼ ਨਹੀਂ ਮਹਿਸੂਸ ਹੁੰਦੀ ਵੀ ਆਪਾਂ ਇੰਨੀ ਦੂਰ ਐ, ਨਹੀਂ ਉਹੀ ਲੱਗੀ ਜਾ ਵੀ ਆਪਾਂ ਆਪਣੇ ਏਰੀਏ 'ਚ ਹੀ ਫਿਰ ਰਹੇ ਆਂ। ਇਸ ਤਰੀਕਾ
ਜੋ ਬੈਠੇ
ਵੀ ਐ ਨਾ ਵੀ ਜਿਸ ਤਰ੍ਹਾਂ ਵੀ ਆਪਣਾ ਹੀ ਏਰੀਆ ਜਾ ਹੋਆ, ਉਤਰੀ ਦਾ ਮਾਹੌਲ ਹੈ, ਉਤਰੀ ਦੀ ਸੜਕਾਂ ਐਨ ਵਧੀਆ ਖੁੱਲਾ ਡੁੱਲਾ ਸਮਾਂ, ਮਤਲਬ ਆਪਣੇ ਇਲਾਕੇ ਨਾਲੋਂ ਬਾਈ ਵਧੀਆ ਹੀ ਲੱਗਿਆ ਉਰਾਂ। ਕੋਈ ਚੋਰੀ ਚਕਾਰੀ ਵਾਲਾ ਕੰਮ ਨਹੀਂ, ਕੁਛ ਨਹੀਂ, ਜਿੱਥੇ ਮਰਜ਼ੀ ਗੱਡੀ ਖੜਾ ਲੈ ਜਾਓ ਬਈ, ਮਿਲਾ ਬਾਈ ਕੋਈ ਹੱਸ ਕੇ ਮਿਲਾ। ਜਿਸ ਤਰ੍ਹਾਂ ਤੇਲ ਤੂਲ ਪਵਾਇਆ ਪੰਪਾਂ ਪਰ, ਪੈਂਚਰ ਹੋ ਗਈ ਦੀ ਗੱਡੀ ਪੈਂਚਰ ਲਵਾਈ, ਕੋਈ ਖਾਣੇ ਪੀਣੇ ਨੂੰ ਰੁਕੇ ਆ ਬਈ, ਹਰੇਕ ਬੰਦਾ ਕਦਰ ਕਰਾ ਬਾਈ ਪੰਜਾਬੀ ਕੀ, ਸਰਦਾਰ ਜੀ ਕਹਿ ਕੇ ਬੁਲਾਵਾ ਬਾਈ ਅਗਲਾ। ਹੋਰ ਮੈਨੂੰ ਫਰਕ ਹੈ ਇਸ ਚੀਜ਼ ਦਾ।
ਬਹੁਤ ਫਰਕ ਹੈ ਜੀ।
ਤਾਂ ਹੀ ਕਹਾ ਬਾਈ, ਆਪਣੇ ਵਿਰਸੇ ਗੈਲ ਜੁੜੇ ਰਹਿਣਾ ਚਾਹੀਦਾ ਬੰਦੇ ਨੂੰ। ਜਿਹੜੇ ਨੇ ਬਾਲ ਬੂਲ ਕਟਾ ਲਏ ਆ ਨਾ।
ਪਰਨੇ ਕੀ ਬਹੁਤ ਇੱਜ਼ਤ ਹੈ
ਬਾਈ ਆਪਣੇ, ਹਾਂ ਬਈ ਪੱਗ ਕੀ ਬਾਈ ਬਹੁਤ ਇੱਜ਼ਤ ਹੈ। ਮੈਂ ਇਹਨੂੰ ਤਾਂ ਹੀ ਕਹਾ ਬਈ, ਚਾਹੇ ਤਾਂ ਬਾਹਰ ਰੋਡਾਂ ਵੀ ਹੈ, ਪਰ ਪਰਨਾ ਪੁਰਨਾ ਪੱਗ ਬੰਨ੍ਹ ਕੇ ਸਰਦਾਰ ਲਗਾ ਮੁੰਡਾ।
ਪੂਰੀ ਆ, ਧਾਕੇ ਪੂਰਾ ਟੋਕੇ ਪੂਰੀ, ਕੋਈ ਚੱਕਰ ਨਹੀਂ ਹੈ।
ਇਹ ਨਾ ਰੇਤਾ ਜਿਹਾ ਲੈ ਕੇ ਆਵਾਂ ਇਹਨਾਂ ਮੈਂ ਕੱਢ ਕੇ। ਉਰੇ ਕੋਈ ਨਾ ਪਤਾ ਨਹੀਂ ਤਾਂ ਘੱਗਰ ਘੁੱਗਰ ਹੈ ਜਾਂ ਕੋਈ ਨਦੀ ਹੈ, ਥੋੜਾ ਥੋੜਾ ਥੱਲੇ ਦੇ ਆ। ਇਹਨਾਂ ਕੀ ਟਰਾਲੀਆਂ ਊਂਠਾਂ ਗੀਆਂ ਬਣੀ ਵੀਆਂ ਛੋਟੀ ਛੋਟੀਆਂ, ਦੇਖੋ। ਇਹ ਤਲੇ ਤੇ ਲਿਆਵਾਂ ਕੱਢ ਕੇ ਫਿਰ, ਇਹਦਾ ਵਜਨ ਜ਼ਿਆਦਾ ਕਰਕੇ ਹੋਣਾ ਵੀ ਹਿਸਾਬ ਜਿਹੀ ਬਣਾਈ ਵੀਆਂ। ਬਾਕੀ ਬਾਈ ਉਹ ਦੇਖੋ ਆਹ ਰੱਖੀਆਂ ਟਰੱਕ ਨਾਲ ਬੰਨ੍ਹ ਡੋਰੀਆਂ, ਰਾਣੀ ਉੱਡਦੀ ਹਵਾ ਦੇ ਵਿੱਚ ਜਾਵੇ। ਇਹ ਦੇਖੋ ਬਾਈ, ਇਹਨਾਂ ਨੇ ਡੋਰੀਆਂ ਡੂਰੀਆਂ ਐਨ ਬੰਨੀ ਵੀ ਆਪਣਾ। ਹਰੇਕ ਬੰਦੇ ਨੂੰ ਸ਼ੌਂਕ ਹੋਆ ਬਾਈ ਆਪਣੀ ਚੀਜ਼ ਦਾ, ਜੋ ਜਿਸ ਨੂੰ ਮਹਾਰਾਜ ਨੇ ਬਖਸ਼ੀ ਹੈ। ਜਿਸ ਤਰ੍ਹਾਂ ਆਪਾਂ ਮਸ਼ੀਨਾਂ ਕੇ ਚੱਕਰ ਮਾ ਪਏ ਵੇ ਆ ਜਾਂ ਟਰੈਕਟਰਾਂ ਟਰੂਕਟਰਾਂ ਕੀ ਖੇਤੀ ਗੈਲ ਜਿਹੜੇ ਜੁੜੇ ਵੇ ਆ, ਇਵ ਨਹੀਂ ਨਾ ਕਿ ਬਾਈ ਨਹੀਂ ਗੱਡੀਆਂ ਬਾਈਆਂ ਗੀਆਂ, ਜੋ ਇਹਨਾਂ ਕੀ ਰੋਜੀ ਰੋਟੀ ਹੈ, ਹਨਾ। ਤਾਂ ਹੀ ਕਹਿੰਦੇ ਆ ਬਾਈ ਆਪਣੀ ਰੋਜੀ ਰੋਟੀ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ ਬੰਦੇ ਨੇ। ਚਲਾਂ ਬਾਈ ਅੱਗੇ, ਆਪਾਂ ਰੁਕੇ ਤੇ ਉਰੇ ਕਸਬਾ ਜਿਹਾ ਛੋਟਾ ਜਿਹਾ ਇੱਕ, ਉਹ ਖੜੀਆਂ ਦੋ ਗੱਡੀਆਂ। ਇਹ ਬਾਈ ਬਨਾਸ ਨਦੀ ਹੈ, ਉਰੇ ਕਹਿੰਦਾ ਵੀ ਮੈਂ ਕੱਢਦੇ ਆ, ਕੋਈ ਰੋਕ ਟੋਕ ਨਹੀਂ, ਇਸ ਨੂੰ ਕੋਈ ਰੋਕ ਟੋਕ ਨਹੀਂ ਹੈ, ਇਸ ਗੈਲ ਕੱਢਾਂ ਇਹ ਰੇਤਾ। ਬਾਕੀ ਊਂ ਗੱਡੀਆਂ ਗੁੱਡੀਆਂ ਨੂੰ ਕਹਿੰਦਾ ਰੋਕ ਟੋਕ ਹੈ। ਇਹ ਮੈਂ 35 ਫੁੱਟ ਰੇਤਾ ਲੈ ਕੇ ਆਨੇ ਆ। ਆ ਦੇਖੋ, ਇਹ ਰੇਤਾ ਹੈ, 35 ਫੁੱਟ ਰੇਤਾ ਲੈ ਕੇ ਆਨੇ ਆ ਮੈਂ ਇਹ। ਆਹੋ 35 ਤਸਲਿਆਂ ਮੈਂ 35 ਫੁੱਟੇ ਹੋ ਗਿਆ, ਇੱਕ ਤਸਲੇ ਫੁੱਟ ਹੋ ਜਾ। ਇਹ ਦੇਖੋ ਫੁੱਲ ਬਣਾਏ ਵੇ ਕਟਿੰਗ ਮਾ ਹੈ। ਬਾਕੀ ਉਹ ਭੁੱਲਰ ਲੱਗਿਆ ਵਾ, ਦੇਖੋ, ਉਹ ਦੇਖ, ਉਹ ਆ ਗਈਆਂ ਦੋ ਗੱਡੀਆਂ ਲੋਡ ਹੋ ਕੇ ਤਲੇ ਤੇ। ਇਹ ਉਹ ਨਦੀ ਹੈ ਬਾਈ, ਦੇਖੋ ਅੱਧੀ ਕੁ ਸੁੱਕੀ ਹੈ, ਅੱਧੀ ਕੁ ਮੈਂ ਚੱਲ ਰਿਹਾ ਪਾਣੀ ਇਸਮਾ। ਬਹੁਤ ਲੰਬੀ ਚੌੜੀ ਮਤਲਬ ਉਹ ਹੈ। ਉਰੇ ਤੇ ਲੈ ਜਨੇ ਬਾਈ ਰੇਤਾ, ਉਹ ਊਂਠਾਂ ਵਾਲੇ ਜਿਹੜੇ ਆਪਾਂ ਨੇ ਦਿਖਾਏ ਆ ਤੁਹਾਨੂੰ। ਬਾਕੀ ਬਾਈ ਆਪਣੇ ਕੋਲ ਟਾਈਮ ਘੱਟ ਤਾ ਥੋੜਾ ਜਿਹਾ, ਨਹੀਂ ਆਪਾਂ ਤਲੇ ਜਾ ਕੇ ਆਂਦੇ। ਠੀਕ ਹੈ ਬਾਈ, ਅੱਗੇ ਜਾ ਰਹੇ ਆ ਮੈਂ ਆਪਣਾ ਛੋਲਿਆਂ ਵਾਲਾ ਏਰੀਆ ਦੇਖਣ, ਚਣੇ ਵਾਲਾ, ਜਿੱਥੇ ਆਪਣੀ ਚਣੇ ਵਾਲੀ ਮਸ਼ੀਨ ਚੱਲੇਗੀ। ਬਣੇ ਰਹੋ ਆਪਣੀ ਵੀਡੀਓ ਗੈਲ। ਓਕੇ ਬਾਈ।
ਲਿਓ ਜੀ, ਆਪਾਂ ਪਹੁੰਚ ਗਏ ਉੱਥੇ ਜਿੱਥੇ ਆਪਣਾ ਚਣਿਆਂ ਵਾਲਾ ਕੰਮ ਤਾ, ਛੋਲਿਆਂ ਵਾਲਾ। ਭੁੱਲਰ ਆ ਗਿਆ ਆਪਾਂ ਨੂੰ ਉੱਥੇ ਲੈ ਕੇ। ਠੀਕ ਹੈ, ਭੁੱਲਰ ਪਿੱਛੇ ਗਿਆ ਬਾਈ, ਵੱਢ ਗਿਆ JMB ਗੈਲ। ਬਾਕੀ ਦੇਖਾਂ ਆਪਾਂ, ਮਿਲਾਂ ਬੰਦਿਆਂ ਬੁੰਦਿਆਂ ਨੂੰ।
ਸਰੋਂ ਚੈੱਕ ਕਰਾ ਯਾਰ, ਸਰੋਂ ਦੇਖੋ।
ਚਣੇ ਕੀ ਫਸਲ ਬਹੁਤ ਹੈ ਬਾਈ ਉਰੇ, ਸਰੋਂ ਹੈ ਪੂਰਾ ਜਿੱਥੇ ਤੱਕ ਨਿਗਾਹ ਜਾ। ਉਰੇ ਰੋਕ ਗੱਡੀ ਆਪਾਂ, ਰੋਕ ਕੇ।
ਰੋਕਾਂ ਤਾਂ ਬਾਈ, ਉਹ ਸਰੋਂ ਚੈੱਕ ਕਰੋ।
ਸਰੋਂ, ਛੋਲੇ ਬਾਈ ਉਰੇ।
ਫੁੱਲ ਕੰਮ ਹੈ, ਪਰ ਵੀਰਾ ਜੀ ਕੰਮ ਵੀ ਲੈ ਲੇਗਾ।
ਲੇਟ ਹੈ। ਲੇਟ ਹੈ।
ਵੀ ਕੋਈ ਤੁਹਾਨੂੰ ਕਹਿੰਦਾ ਹੋਵੇ ਇੱਥੇ ਚੱਲ ਰਹੀਆਂ।
ਹਜੇ ਬਾਈ ਕਿਤੇ ਕੰਮ ਨਹੀਂ ਚੱਲਿਆ, ਮਤਲਬ ਜਿੱਥੇ ਤੱਕ ਆਪਾਂ ਗਏ ਆ, ਅੱਗੇ ਚੱਲਦਾ ਹੋਇਆ ਗੁਜਰਾਤ ਗਜਰੂਤ ਆਪਾਂ ਕਹਿ ਨਹੀਂ ਸਕਦੇ।
ਤੋ ਬਾਈ ਉਹ ਜਿਸ ਤਰ੍ਹਾਂ ਉਰਾ ਕਰਾਈ ਮਾੜਾ ਜਿਹਾ, ਵੀ ਜਿਸ ਤਰ੍ਹਾਂ ਥਮੇ ਕਹੇ ਤੇ ਸੋਸ਼ਲ ਮੀਡੀਆ 'ਤੇ ਦੇਖਿਆ ਕੰਮ ਚੱਲ ਰਿਹਾ ਉੱਥੇ, ਨਿਊ ਇਸ ਤਰ੍ਹਾਂ ਵੀਰ ਮੈਨੂੰ ਜਤਿੰਦਰ ਬਾਈ ਕਹੇ ਦਾ, ਕਿਉਂ ਮੈਂ ਇਸਕੇ ਗੱਲ ਕਣਕ ਕੀ ਯਾਰ ਛੋਲੇ ਹੀ ਕਰੀ ਵੀ ਤੇਰੀ ਮਸ਼ੀਨ ਇੱਕ ਮੈਂ ਸਾਂਭਾਂਗਾ। ਤੋ ਯੋ ਕਹਿ ਰਿਹਾ ਵੀ ਕੰਮ ਚੱਲ ਰਿਹਾ ਨਿਊ ਹੈ ਫਲਾਣਾ ਦਿਖਾ ਕੇ। ਹਾਂ ਜਤਿੰਦਰ ਬਾਈ, ਕਿਸ ਤਰ੍ਹਾਂ?
ਨਾ ਠੀਕ ਹੈ ਬਾਈ, ਐਨ ਓਕੇ ਹੈ। ਓਕੇ ਰਿਪੋਰਟ ਹੈ, ਉਹ ਲੇਟ ਹੈ ਕੰਮ ਹਲੇ।
ਹਾਂ, ਲੇਟ ਹੈ, ਇਹ ਚੱਕਰ ਹੈ।
ਲੈ ਵੀ ਆਪਾਂ ਮਾਰ ਰਹੇ ਤੇ ਗੇੜਾ ਖੇਤਾਂ ਮਾ, ਦੇਖੋ ਛੋਲੇ ਵਾਲਿਆਂ ਮਾ, ਜਾਣੀ ਏਰੀਆ ਆਪਣੇ ਫਿੱਟ ਆ ਗਿਆ ਤਾ। ਰਸਤੇ ਨੂੰ ਦੇਖ ਕੇ ਦਿਲ ਘਟ ਗਿਆ ਬਾਈ ਮੇਰਾ।
ਉਹ ਬਾਈ ਐਵੇਂ ਘਰਾਂ ਨੂੰ ਲੱਗ ਰਹੇ ਤੇ ਜਾਣ, ਮੈਂ ਇਹਨੂੰ ਕਿਹਾ, ਮੈਂ ਕਿਹਾ ਚੱਲ ਪਹਿਲਾਂ ਤੈਨੂੰ ਦਿਖਾਵਾਂ ਵੀ ਆਪਣੀ JMB ਕਿੱਧਰ ਕਿੱਧਰ ਨੂੰ ਲੰਘੀ ਵੀ ਹੈ।
ਹਨਾ ਬਈ।
ਸਾਰੇ ਆਪਾਂ ਨੇ ਵੱਢੇ ਵੀ ਦੇਖੋ।
ਚਲੋ ਉਹ ਤਾਂ ਠੀਕ ਹੈ, ਇਹ ਵੀ ਨਾ ਕਿੱਕਰਾਂ ਨੇ ਬਾਈ ਮਸ਼ੀਨ
ਦੇਖੇ ਉਰੇ ਨੂੰ ਮਸ਼ੀਨ ਜਾ ਪੂਰੇ ਖੇਤ ਨੂੰ ਕੱਢੇ ਦੇ ਮੈਂ ਖੇਤ ਨੂੰ ਸਰੋਂ ਵਾਲੇ ਮੈਨੂੰ। ਉਹ ਦੇਖ ਛੋਟਾ ਜਿਹਾ ਪੇੜ ਹੈ, ਉਹ ਸਾਰੀ ਵੀਡੀਓ ਤੈਨੂੰ ਦਿਖਾਵਾਂ ਮੇਰਾ ਮਸ਼ੀਨ ਹੀ ਹੈ।
ਉਹ ਤਾਂ ਠੀਕ ਹੈ ਭੁੱਲਰ। ਕਿੱਕਰਾਂ ਨੇ ਮਸ਼ੀਨ ਛਿੱਲ ਦੇਣੀ ਆ ਮੇਰੀ। ਉਹ ਬਾਈ ਗੱਡੀ ਮੋੜ ਲੈ, ਇਹ ਤਾਂ ਗੱਡੀ ਕਿਆ ਲੱਗ ਰਹੀ ਆ।
ਉੱਥੇ ਹੈ ਜਗ੍ਹਾ ਮੋੜਨੇ ਕੀ।
ਇਹ ਗੱਡੀ ਕਿਆ ਲੱਗ ਰਹੀ ਆ ਟਾਹਣੀਆਂ ਕੰਬਾਈਨ ਕਰਕੇ ਆਪਣੇ ਪਰਾਂ ਹੋਏ ਕੁੰਡ ਜਾ ਰਹੇ।
ਪਤਾ ਕੁੰਡ ਪਾਣੀ ਚੜੀ। ਰੱਖੋ ਮਾੜਾ ਮੋਟਾ ਦਿਲ। ਡਰ ਨਾ ਸਿੰਘ, ਡਰ ਨਾ, ਸਾਫ ਹੋ ਜੂ। ਪਾਲਸ ਪੂਲਸ ਉੱਤੇ ਲਈ ਆ ਉੱਥੇ ਪੰਪ ਤੋਂ, ਚੰਡੀਗੜ੍ਹੋਂ ਮਾਰ ਦਾਂਗੇ ਗੱਡੀ ਦੇ।
ਦੇਖੋ ਬਾਈ ਛੋਲੇ, ਇਹ ਪਲਾਟ ਹੈ ਬਾਈ, ਦੇਖ ਉਹ ਜਿੱਥੇ ਤੱਕ ਨਿਗਾਹ ਜਾਏਗੀ।
ਭੈਣ ਦੇ ਛੋਲਿਆਂ ਦੇ ਟੋਪੀਆਂ ਹੀ ਆ, ਖਾਲੀ ਨੇ ਅਜੇ ਤੇ। ਆ ਵਿਖਾ, ਦਾਣਾ ਵਿਖਾ ਦੇ। ਆ ਲੈ ਬਾਬਿਓ, ਆ ਕੁਛ ਨਹੀਂ ਅਜੇ ਇਹਦੇ ਚ।
ਫਲ ਆਇਆ ਵਾ ਹਜੇ, ਬਈ ਉਹਦੇ ਫੁੱਲ ਆ ਰਿਹਾ, ਫਲ ਕਰਿਆ, ਸੌਰੀ। ਦੇਖੋ ਬਾਈ, ਰਸਤੇ ਬਾਈ ਆਉ ਹੈ ਪੂਰੇ। ਮੈਨੂੰ ਨਹੀਂ ਵੀ ਨਵੀਂ ਮਸ਼ੀਨ ਛਿੱਲੀ ਜਾਏਗੀ ਮਾਰੀ ਬਾਈ, ਉੱਥੀ ਚਲਾ ਲੈ ਫੋਰਮੈਨ ਆਪਣੀ ਨੇ।
ਜਤਿੰਦਰ ਨੂੰ ਲੈ ਕੇ।
ਲਿਓ ਜੀ, ਲਗਭਗ ਟੂਰ ਆਪਣਾ ਜਿਹੜਾ ਹੈ ਤਾਂ ਉਹ ਹੋ ਗਿਆ ਆਪਣਾ ਫਾਈਨਲ। ਇਹ ਆਪਾਂ ਪਾਵਾਂਗੇ ਭੁੱਲਰ। ਚਲੋ ਬਾਈ, ਪਾਓ ਪਿੰਡ ਨੂੰ ਚੱਲ ਇਬ। ਹੈ।
ਆ ਟਾਹਣੀ ਨਹੀਂ। ਆ ਟਾਹਣੀ ਨਹੀਂ, ਆ ਚੁੱਕਣੀ ਤੂੰ, ਆ ਡਲਾ ਵਿੱਚ ਚੜੇਗਾ। ਇਹਨੂੰ ਐ ਕਰ, ਡਲੇ ਨੂੰ ਚੁੱਕ ਕੇ ਥੱਲੇ ਮਾਰੀਂ, ਟੁੱਟਦਾ।
ਟੁੱਟ ਗਿਆ ਦੇਖ, ਉਹ ਨਹੀਂ ਹੈ ਵੀਰ, ਪੱਥਰ ਨਹੀਂ ਹੈਗਾ।
ਉਹ ਇਹ ਮਿੱਟੀ ਸਿੱਲੀ ਹੈ, ਸੁੱਕਣੀ ਹੈ ਧੁੱਪ 'ਚ।
ਆਹੋ ਵੀਰ, ਮਤਲਬ ਉਹ ਨਹੀਂ, ਪੱਥਰ ਨਹੀਂ ਹੈ, ਮਿੱਟੀ ਹੈ ਬਸ। ਚਲੋ ਬਾਈ, ਟੂਰ ਹੋ ਗਿਆ ਆਪਣਾ ਪੂਰਾ, ਇਹ ਗੇੜਾ ਮਾਰਨਾ ਦਾ ਜਿਹੜਾ ਏਰੀਆ ਆਪਾਂ ਨੇ। ਇਹ ਆਪਾਂ ਚੱਲੇਂਗੇ ਬਾਈ ਪਿੰਡ ਨੂੰ। ਬਾਕੀ ਬਾਈ ਫਸਲ ਬਹੁਤ ਹੈ, ਰਸਤੇ ਰੁਸਤੇ ਕੀ ਜ਼ਰੂਰ ਦਿੱਕਤ ਹੈ। ਦੇਖਤੇ ਜੇ ਖੁੰਡ ਖੰਡ ਹੈ, ਦੇਖ ਕੇ ਕਿੱਕਰਾਂ ਨੂੰ ਡਰ ਲਗਾ ਵੀ ਮਸ਼ੀਨ ਛਿੱਲੀ ਜਾਏਗੀ, ਨਵੀਂ ਮਸ਼ੀਨ ਹੈ।
ਬਾਕੀ ਬਾਈ ਕਣਕ ਵਾਲਾ ਏਰੀਆ ਠੀਕ ਹੈ, ਜਿੱਥੇ ਆਪਾਂ ਕਣਕ ਦੇਖ ਕੇ ਆਏ ਆ। ਏਰੀਆ ਉਹ ਵੀ ਠੀਕ ਹੈ ਬਾਈ, ਏਰੀਆ ਵਾਲੀ ਕੋਈ ਚੱਕਰ ਨਹੀਂ ਵੀ, ਹਨਾ। ਬਾਕੀ ਉਹ ਹੈ ਜ਼ਰੂਰ, ਹਨਾ, ਰਸਤੇ ਰੁਸਤੇ ਦੀ ਥੋੜੀ ਦਿੱਕਤ ਹੈਗੀ ਹੈ। ਜ਼ਮੀਨ ਪੱਧਰੀ ਹੈ ਬਾਈ, ਦੇਖੋ ਐਨ ਪੂਰਾ ਇਹ ਰਕਬੇ ਬੜੇ ਖੁੱਲੇ ਆ ਛੋਲੇ ਵਾਲੇ। ਲਿਓ ਜੀ, ਆਪਾਂ ਜਾ ਰਹੇ ਹਾਂ ਪਿੰਡ ਨੂੰ ਵਾਪਸ। ਲਗਭਗ ਜੈਪੁਰ ਕੇ ਨੇੜੇ ਪਹੁੰਚ ਗਏ ਆਪਾਂ।
ਮੈਂ ਵੜਨ ਵਾਲਾ ਹੀ ਹਾਂ ਵੀਰ।
ਹਾਂ, ਬਸ ਥੋੜਾ ਹੀ ਰਹਿ ਗਿਆ।
10-12 ਕਿਲੋਮੀਟਰ ਤਾਂ।
ਇਸ ਤਰ੍ਹਾਂ ਉਹ ਠੀਕ ਹੈ, ਫੋਰਮੈਨ ਖੁਸ਼ ਹੈ ਪੂਰਾ, ਹੈ ਨਾ?
ਵਧੀਆ।
ਭੁੱਲਰ ਚਲਾ ਰਿਹਾ ਬਾਈ ਗੱਡੀ, ਠੀਕ ਹੈ।
ਗੱਡੀ ਚਲਾਤੇ ਹੈਂ ਸਰ।
ਭੁੱਲਰ ਕਹਿ ਰਿਹਾ ਵੀ ਪਸੰਦ ਆ ਗਈ, ਬਲੈਰੋ ਲੈ ਲੈਣੀ ਹੈ।
ਬਲੈਰੋ, ਹਾਂ, ਯੋ ਹੈ ਗੱਡੀ ਲੈਣੀ ਬਲੈਰੋ।
ਹਾਂ, ਕਹਿ ਰਿਹਾ ਬਾਈ ਮਸ਼ੀਨ।
ਉਹ ਤਾਂ ਯੋ ਵੀ ਆਪਣੀ ਓ ਆ, ਦੇਖ ਕੋਈ ਜਵਾਬ ਨਹੀਂ, ਪਰ ਲਿਆਵੇਂਗੇ ਇੱਕ ਕਾਲੇ ਰੰਗ ਕੀ, ਚਿੱਟੇ ਕੀ ਤਾਂ ਹੈਗੀ ਹੈ।
ਕਹਿ ਰਿਹਾ ਵੀ ਮਸ਼ੀਨ ਕੇ ਗੈਲ ਗੱਡੀ ਰੱਖਣੇ ਨੂੰ ਵਧੀਆ ਗੱਡੀ ਹੈ। ਵੀ ਲੋਕ ਕਹੀ ਜਾਂਦੇ ਬਲੈਰੋ ਭੱਜਦੀ ਨਹੀਂ, ਬਲੈਰੋ ਹੱਲ ਜਾ ਨਹੀਂ।
ਮੇਰੇ, ਮੈਂ ਆਪਣੇ ਮਨ ਕੀ ਦੱਸ ਰਿਹਾ, ਜਿੱਥੇ ਤੱਕ ਮੰਨੂ ਦਾ ਮੈਂ ਆਪਣੇ ਯਾਰਾਂ ਦੋਸਤਾਂ ਪਹਿਲਾਂ ਗੱਲ ਕਰੀ ਹੈ ਬਲੈਰੋ ਲੈਣੇ ਵਿੱਚ ਹੈ, ਤਾਂ ਮੈਨੂੰ ਨਿਊ ਹੀ ਦੱਸੇ ਦਿਓ ਵੀ ਕੰਫਰਟੇਬਲ ਨਹੀਂ, ਜਿਆਦੀ ਭੱਜਦੀ ਨਹੀਂ, 70-80 ਪਾ ਮੁੜਦੀ ਨਹੀਂ, ਉਹ ਨਹੀਂ। ਮੈਂ ਵੀਰੇ ਉਹ 100 ਪਾ ਵੀ ਲਾ ਕੇ ਦੇਖ ਲਈ, 110 ਪਾ ਵੀ ਲਾ ਕੇ ਦੇਖ ਲਈ, ਕੋਈ ਹਲਦੀ ਨਹੀਂ, ਕੁਛ ਨਹੀਂ, ਐਨ ਕੰਫਰਟੇਬਲ ਵੀ ਵੈਸੇ ਬੈਠਣੇ ਬੁੱਠਣੇ ਦਾ ਉਹ ਮੰਨਣਾ ਆਪਾਂ, ਪਰ ਉਹ ਨਿਊ ਹੈ ਵੀਰੇ ਵੀ ਗੱਡੀਆਂ ਵਰਗੀ ਗੱਡੀ ਹੈ, ਚਾਹੇ ਸਾਲੀ ਨੂੰ 150 ਵੀ ਚਲਾ ਲਿਓ, ਵੀ ਨਜ਼ਾਰਾ ਇਤਨੇ ਕੇ ਪੈਸਿਆਂ ਮਾ ਨਾ, ਜਿਹੜੀ ਚੀਜ਼ ਇੰਨੇ ਮੁੱਲ ਤਾਰ ਦਿਆ ਮਹਿੰਦਰਾ ਵਾਲਿਆਂ ਨੇ, ਇਸਕਾ ਕੋਈ ਤੋੜ ਨਹੀਂ, ਦੇਖੋ।
ਐ ਨਹੀਂ ਪਾਪਾ ਯਾਰ, ਪਰਸੋਂ ਕੇ ਫਿਰ ਰਹੇ ਆ ਗੱਡੀ ਮੈਂ ਹੀ ਹੈ।
ਕੋਈ, ਹਾਂ, ਇੱਕ ਹੋਰ ਦੱਸ ਦਿਆਂ ਵੀਰ ਮੈਂ, ਇੰਨਾ ਕੁ ਸਫ਼ਰ ਇਸ ਮਾ ਕਰਿਆ, ਇੰਨਾ ਕੁ ਮੈਂਨੇ ਸਕਾਰਪੀਓ ਮਾ ਕਰਿਆ ਤਾ, ਮੇਰਾ ਵੀਰ ਢੂਹੀ ਦੁਖਣ ਲਾ ਦੀ ਤੀ, ਮੈਨੂੰ ਘਰਾਂ ਜਾ ਕੇ ਵੀ ਹਫਤਾ ਪਤਾ ਲੱਗੇ ਦਾ ਵੀ ਮੈਂ ਗੱਡੀ ਚਲਾਈ ਹੈ, ਪਰ ਇੱਕ ਕੋਈ ਮਲੂਮ ਹੀ ਨਹੀਂ ਦੇ ਰਹੀ ਉਹ ਤਾਂ ਵਿਚਾਰੀ।
ਪਰਸੋਂ ਕੇ ਫਿਰ ਰਹੇ ਆਪਾਂ ਗੱਡੀ ਮੈਂ ਲਾ ਲੈ। ਹਾਂ, ਤੀਸਰਾ ਦਿਨ ਹੋ ਗਿਆ ਅੱਜ।
ਹਾਂ।
ਮੈਂ ਕਿਹਾ ਆਪਾਂ 1300-1400। ਲੈ ਵੀ ਜੈਪੁਰ ਪਹੁੰਚ ਗਏ ਤੇ ਆਪਾਂ ਰੋਡ ਪਰ ਸਾਈਡ ਮਾ ਲਾ ਲਈ ਗੱਡੀ, ਉਹ ਕਹਾ ਵੀ ਸਟੋਰੀ ਪਾਣੀ ਹੈ ਇਹਨੂੰ। ਬਈ ਇੰਨਾ ਕੁ ਨਸ਼ਾ ਲੱਗ ਗਿਆ ਫੋਨ ਦਾ, ਨਸ਼ਾ ਤਾਂ ਕਹਿਣਾ ਇੱਕ ਮਾੜਾ ਨਹੀਂ, ਉਹ ਦੋ ਦੋ ਲਾਈ ਫਿਰਾ।
ਐਪ ਤਾਂ ਇੱਕ ਮਾੜਾ ਵੇ, ਤੂੰ ਤਾਂ ਦੋ ਦੋ ਲਾਈ।
ਇਹ ਵੀ ਉਹ ਸਟੋਰੀ ਪਾ ਕੇ ਫਿਰ ਗੱਡੀ ਅੱਗੇ ਚੱਲ ਗਈ। ਇਹਨੂੰ ਕਿਹਾ ਭਾਈ ਸਾਈਡ ਮਾ ਬੈਠ ਜਾ।
ਬਾਈ ਤੇ ਮੈਂ ਦੱਸਿਓ ਕਿਹੜਾ ਕਿਹੜਾ ਬੰਦਾ ਉਹ ਸੰਘਰਸ਼ ਕਰਾ, ਜਿਹੜਾ ਕਰਾ ਉਹਨੂੰ ਪਤਾ।
ਨਹੀਂ, ਇਹਨੂੰ ਕਿਹਾ ਵੀ ਤਾਂ ਸਾਈਡ ਮਾ ਹੋ ਜਾ, ਮੈਂ ਚਲਾ ਲਿਆ, ਫੋਰਮੈਨ ਚਲਾ ਲਿਆ। ਗੱਡੀ ਵੀ ਨਹੀਂ ਦੇਣੀ, ਗੱਡੀ ਵੀ ਕਹਾ ਮੈਂ ਚਲਾਣੀ ਹੈ। ਸੋ ਬਾਈ ਜੈਪੁਰ ਪਹੁੰਚ ਗਏ ਆਪਾਂ, ਅੱਧਾ ਕੁ ਪਾਰ ਕਰਕੇ ਅੱਧਾ ਕੁ ਸਾਈਡ ਮਾ ਖੜੇ ਆ, ਬਾਕੀ ਆ ਰਹੇ ਆ ਬਾਈ ਪੰਜਾਬ ਨੂੰ। ਮਾਰਬਲ, ਹਾਂ ਬਾਈ, ਰਾਜਸਥਾਨ ਦਾ ਮਾਰਬਲ ਬਹੁਤ ਮਸ਼ਹੂਰ ਹੈ, ਐਨ ਪੱਥਰ। ਠੀਕ ਹੈ ਬਾਈ, ਪੂਰੇ ਵਧੀਆ ਹੈ, ਨਜ਼ਾਰੇ ਆ ਰਹੇ हैं, ਨਜ਼ਾਰੇ ਜਾ ਰਹੇ हैं। ਠੀਕ ਹੈ ਜੀ, ਮਿਲਦੇ ਆ ਆ ਕੇ ਪਿੰਡ। ਕਹਿਣਾ ਕੱਲ੍ਹ ਨੂੰ ਲੱਦੇਂਗੇ ਗੰਨਾ ਗੁੰਨਾ, ਬਾਬੇ ਨੇ ਸੁੱਖ ਰੱਖੀ। ਰੋਜ਼ ਵੀਡੀਓ ਪਾਈ ਕਰਾਂਗੇ ਬਾਈ ਆਪਾਂ ਲਗਾਤਾਰ ਹੀ। ਓਕੇ। ਹਾਂ, ਕੱਲ੍ਹ ਨੂੰ ਕੱਢेंगे ਮਸ਼ੀਨਾਂ ਬਾਹਰ, ਰਿਪੇਅਰ ਕੀ ਕਰਾਂਗੇ ਤਿਆਰੀ ਆਪਾਂ। ਗਾਣਾ ਮਿਲ ਗਿਆ ਵੀਰ, ਲਾ ਲੈ, ਮੈਂ ਪਾ ਨਹੀਂ ਸਕਦਾ, ਮੈਨੂੰ ਆ ਜਾਏਗਾ ਕਾਪੀਰਾਈਟ। ਠੀਕ ਹੈ ਵੀਰ।
ਬਾਈ ਗਾਣਾ ਲਾ ਕੇ ਮਿਲਾਂ ਮੈਂ, ਇੰਸਟਾ ਪਰ ਸਟੋਰੀ ਚੈੱਕ ਕਰੋ।
ਕਰੋ ਭੁੱਲਰ ਕਪੈਨਾ।
ਭਾਈ ਉਹ ਜਿਹੜੀ ਸਟੋਰੀ ਕੀ ਚਰਚਾ ਆ ਰਹੀ ਹੈ, ਜੈਪੁਰ ਵਾਲੀ ਸਟੋਰੀ ਬਾਈ ਵੀ ਮੈਂਸ਼ਨ ਕਰੇਗਾ, ਬੈਕ ਮੈਂਸ਼ਨ, ਮੈਂਸ਼ਨ ਮੁੰਸ਼ਨ ਸਾਰਾ ਕੁਝ ਹੋਗਾ।
ਠੀਕ ਹੈ।
ਤਿਆਰ ਰਹੋ।
ਠੀਕ ਹੈ ਜੀ, ਠੀਕ ਹੈ, ਓਕੇ। ਜੈਪੁਰ ਕਰ ਗਏ ਬਾਈ ਪਾਰ ਆਪਾਂ, ਅੱਗੇ ਆ ਗਈਆਂ ਪਹਾੜੀਆਂ। ਇਹ ਆਪਣਾ ਜਿਸ ਤਰ੍ਹਾਂ ਪਹਿਲਾਂ ਵੀ ਤੁਹਾਨੂੰ ਵੀਡੀਓ ਮੈਂ ਦੱਸਿਆ ਹੀ ਹੈ ਮੈਂ ਤੁਹਾਨੂੰ, ਜਿਹੜੀਆਂ ਨੇ ਪਹਾੜੀਆਂ ਬਾਈ ਨੇ ਪੱਥਰ ਵਾਲੀਆਂ, ਜਿਹਨਾਂ ਮਾ ਮਾਰਬਲ ਨਿਕਲ ਰਿਹਾ, ਇਹਨਾਂ ਕੇ ਉੱਪਰ ਹਰਿਆਲੀ ਘੱਟ ਹੈ, ਜਾਣੀ ਕਿੱਕਰਾਂ ਹੀ ਆ ਉੱਗੇ ਵੀ ਆ। ਭੁੱਲਰ, ਠੀਕ ਹੈ ਵੀਰ?
ਬਾਈ ਮੈਂ ਕਹਿ ਰਿਹਾ, ਸਫ਼ਰ ਵੀ ਬਹੁਤ ਕਰਿਆ, ਕੰਬਾਈਨਾਂ ਲੈ ਕੇ ਵੀ ਆਇਆ ਬਾਈ, ਪਰ ਮੈਂ ਨਿਊ ਨਹੀਂ ਕਹਿੰਦਾ ਮੈਂ ਪਹਾੜਾਂ ਪੂੜਾਂ ਮਾ ਘੁੰਮਣ ਗਿਆ, ਉਹ ਨਜ਼ਾਰਾ ਮੈਨੂੰ ਨਹੀਂ ਵੀਰ ਉੱਥੇ ਕੁਛ ਵੀ ਪਤਾ, ਕੋਈ ਮੈਂ ਬਾਹਰਲੀ ਕੰਟਰੀ ਮਾ ਜਾ ਕੇ ਆਇਆ। ਪਰ ਵੀਰ ਮੈਂ ਕੰਬਾਈਨ ਕਰਕੇ ਆਇਆ ਨਾ ਵੀ ਜਿਸ ਤਰ੍ਹਾਂ ਤੁਹਾਨੂੰ ਕੰਮ ਕਾਰ ਆਪਣਾ ਪਤਾ ਹੀ ਹੈ ਵੀ ਰਾਜਸਥਾਨ ਤੱਕ ਘੁੰਮਿਆ ਵਾ, ਐਮਪੀ ਤੱਕ ਵੀ, ਮੈਨੂੰ ਜੋ ਸਵਾਦ ਉਰਾ ਆਵਾ ਕਿਤੇ ਨਹੀਂ ਆਇਆ। ਤਾਂ ਇਹ ਇੱਕ ਬਾਤ ਹੋਰ ਹੈ, ਆਪਣਾ ਜਤਿੰਦਰ ਬਾਈ ਉਰੇ ਤੱਕ ਕਦੀ ਆਇਆ ਨਹੀਂ, ਉਹ ਘੁੰਮਿਆ ਵਾ ਇੱਧਰ ਹਿਮਾਚਲ ਹਿਮੂਚਲ, ਯੋ ਕਹਿ ਰਿਹਾ ਵੀ ਰਾਜਸਥਾਨ ਤੋਂ ਰਾਜਸਥਾਨ ਆ ਸਾਲਾ, ਯੋ ਬਾਤ ਮੰਨਣੀ ਪੈਣੀ ਆ ਵੀਰ। ਵੀਰ, ਹਾਂ ਫੋਰਮੈਨ ਆ।
ਸਵਾਦ ਰਾਜਸਥਾਨ ਮਾ ਆਇਆ ਬਾਈ, ਉਹ ਮੈਂ ਹਿਮਾਚਲ, ਮਨਾਲੀ ਸਾਰੀ ਕਿਤੇ ਘੁੰਮਿਆ ਆਪਾਂ, ਉੱਤਰਾਖੰਡ ਵਗੈਰਾ ਨਾ, ਕਿਤੇ ਨਹੀਂ ਆਇਆ।
ਹਿਮਾਚਲ ਜ਼ੀਰੋ ਹੈ, ਮੈਂ ਰਾਜਸਥਾਨ ਕੇ ਮੂਹਰੇ ਹਿਮਾਚਲ।
ਹਾਂ, ਚਲੋ ਆਪਣੀ ਜਗ੍ਹਾ, ਪਰ ਜਿਹੜਾ ਸਵਾਦ ਉਰੇ ਹੈ, ਉਰੇ ਹੈ।
ਪਰ ਵੀਰ ਉਰੇ ਦਾ ਕਲਚਰ ਸਾਲਾ, ਹਮੇਂ ਉਹ ਵੀ ਨੱਚੇ ਢੋਲ ਗੈਲ ਰਾਜਸਥਾਨ ਗੈਲ, ਉਹ ਵੀ ਤੁਹਾਨੂੰ ਆਪਣੀ ਵੀਡੀਓ ਮਾ ਮਿਲੇਗਾ ਦੇਖਣੇ।
ਭੰਗੜੇ ਪਾਏ ਹੈ ਨਾ।
ਪਰ ਨਿਊ ਹੈ ਵੀਰ, ਵੀ ਮੇਰਾ ਸਾਲਾ ਮਨ ਹੀ ਨਹੀਂ ਕਰਦਾ, ਮੈਂ ਰੀਲਾਂ ਦੇਖ ਕੇ ਕਹਾਂ ਦਾ ਵੀ ਮੈਂ ਵੀ ਪਹਾੜਾਂ ਮਾ ਜਾਵਾਂ, ਬਰਫ਼ ਮਾ ਰੀਲਾਂ ਬਣਾਵਾਂ ਨਾ। ਜਿਹੜਾ ਉਰਾ ਸਵਾਦ ਹੈ, ਕੋਈ ਬੰਦਾ ਹੋਵੇ ਸਵਾਦ ਵਾਲਾ ਘੱਟ ਹੀ ਬੰਦਾ ਵੀ ਸਮਝੇ ਜਿਹੜੀ ਚੀਜ਼ ਨੂੰ, ਉਹ ਬੰਦਾ ਮੈਂ ਕਹਾਂ ਵੀ ਸਾਰੀ ਜ਼ੀਰੋ ਭੈਣ ਚੋ। ਰੋਡ ਰੂਡ ਸਫ਼ਰ ਕਰਨਾ, ਮਾਂ ਕਿਉਂ ਅੱਚ ਗਈ ਆ, ਬਸ ਤੁਸੀਂ ਅੰਦਾਜ਼ਾ ਲਾ ਲਓ।
ਲਹਿਰੇ ਪਹਿਰੇ ਹੋਏ ਯਾਰ।
ਹੋਰ ਸੁਣੋ ਵੀਰ, ਸਾਡੀ ਵਾਪਸੀ ਆ ਘਰਾਂ ਨੂੰ, ਅਸੀਂ 3 ਦਿਨ ਹੋ ਗਏ ਜਾਂਦੇ ਹੋਏ, ਕਿੰਨੇ ਕੁ ਖੁਸ਼ ਆ, ਕਿੰਨਾ ਕੁ ਨਜ਼ਾਰਾ ਫੀਲ ਕਰ ਰਹੇ ਆ।
ਰਿਪੋਰਟ ਹੈ। ਹਰ ਗੱਡੀ ਵੀ ਬਲੈਰੋ ਹੈ ਵੀਰ ਜੀ, ਲੋਕ ਕਹਿੰਦੇ ਆ ਵੀ ਥੱਕ ਜਾ ਬੰਦਾ।
ਹਰ ਵੀਰ, ਜੇ ਥਾਰਾ ਕਹੀਂ ਪਲਾਨ ਬਣਿਆ ਘੁੰਮਣੇ ਫਿਰਨੇ, ਮੇਰਾ ਵੀਰ ਬਣ ਕੇ ਰਾਜਸਥਾਨ ਜ਼ਰੂਰ ਆ ਜਿਓ।
ਠੀਕ ਹੈ।
ਜਿਹੜੇ ਵੀਰ ਘੁੰਮੇ ਵੇ ਉਹਨੂੰ ਪਤਾ ਹੋਣਾ ਇਸ ਚੀਜ਼ ਦਾ।
ਚਲਾਂ ਬਾਈ, ਪਾਵਾਂ ਚਾਲੇ ਅੱਗੇ, ਰਾਤ ਨੂੰ ਅੱਜ ਆਪਣਾ ਪਿੰਡ ਪਹੁੰਚਣੇ ਦਾ ਪਲਾਨ ਹੈ। ਚਲੋ ਬਾਈ ਭੁੱਲਰ। ਬਾਈ ਜਾਂਦੇ ਵੇ ਮੈਂ ਇਹਨੂੰ ਪਹਾੜੀਆਂ ਨੂੰ ਦੇਖ ਦੇਖ ਕੇ ਭੁੱਲਰ ਨੂੰ ਕਹੀ ਗਿਆ, ਮੈਂ ਕਿਹਾ ਭੁੱਲਰ ਮਸ਼ੀਨ ਚਲਾਵੇਂਗਾ ਕਿੱਥੇ ਹੈ, ਇਹਨੂੰ ਪਹਾੜਾਂ 'ਮਾ ਥੋੜੀ ਚਲੇਗੀਆਂ ਮਸ਼ੀਨਾਂ ਮਾ। ਇਹ ਮੈਨੂੰ ਕਹੀ ਗਿਆ, ਸਬਰ ਤੋ ਕਰ, ਸਬਰ ਤੋ ਕਰ।
ਉਰੇ ਤਾਂ ਨਾ ਵੀਰੇ, ਪਰ ਮੇਰਾ ਸਬਰ ਜਿਹੜਾ ਹੱਲਿਆ ਦਾ ਮੈਂ ਦੱਸਾਂ, ਜਦ ਮਸ਼ੀਨ ਉਰੇ ਐਂਟਰ ਹੋਈ ਨਾ ਆਪਣੀ।
ਸ਼ੁਰੂ ਮਾ।
ਹਾਂ, ਜਿੱਦਣ ਪਹਿਲੀ ਵਾਰ ਆਇਆ ਮੈਂ, ਮੈਂ ਕਦੀ ਜ਼ਿੰਦਗੀ ਮੈਂ ਆਇਆ ਵੀ ਨਹੀਂ ਤਾਂ ਮਸ਼ੀਨ ਹੋ ਗਿਆ ਲਾਇਆ। ਬਾਈ ਕੈਮਰਾ ਹੀ ਨਹੀਂ ਬੰਦ ਕਰਿਆ ਮੈਂ ਤਾਂ, ਇਹ 10-15 ਕਿਲੋਮੀਟਰ ਕੇ ਏਰੀਏ ਮੈਂ ਪਹਾੜ ਹੀ ਪਹਾੜ ਹੈ।
ਹਾਂ। ਮੈਂ ਇਹਨੂੰ ਕਹੀ ਗਿਆ, ਮੈਂ ਕਿਹਾ ਯਾਰ ਵੀ ਪਹਾੜ, ਉਹ ਪਹਾੜ ਹੈ, ਮੈਂ ਉਰੇ ਮਸ਼ੀਨਾਂ ਚਲੇਗੀਆਂ ਕਿੱਥੇ?
ਯਾਰ ਜਿਹੜਾ ਸੋ ਬਾਈ ਦਿਖਾਇਆ ਪੰਜਾਬ ਦੇ ਵੀ ਉੱਪਰ ਨੂੰ।
ਹਾਂ ਬਾਈ, ਮਤਲਬ ਏਰੀਆ ਵਧੀਆ, ਬਾਕੀ ਦੇਖੋ ਆਪਣੇ ਕਰਮ ਹੈ, ਮੁਕੱਦਰ ਹੈ, ਹਨਾ, ਜੋ ਵੀ ਹੈ।
ਬਾਤ ਰਹਿ ਗਈ ਬਸ।
ਬਾਕੀ ਦੇਖਦੇ ਹਾਂ ਆਪਾਂ ਜਾ ਕੇ ਪਿੰਡ, ਜਿਸ ਤਰ੍ਹਾਂ ਵੀ ਹੋਏਗੀ ਸੈਟਿੰਗ ਉਹ ਕਰੇਂਗੇ। ਬਾਕੀ ਆਪਣੇ ਭਾਈਆਂ ਗੈਲ ਬਾਈ, ਜਿਸ ਤਰ੍ਹਾਂ ਪਰਿਵਾਰ ਕਹੇਗਾ ਆਪਣਾ, ਜੋ ਆਪਣਾ ਕਹੇਗਾ ਭਾਈ, ਛੋਟੇ ਬੜੇ ਲਾ ਲੈ ਸਾਰੇ ਹੀ ਸੱਜਣ ਮਿੱਤਰ ਆਪਣੇ। ਬਾਕੀ ਬਾਈ ਥਮੇ ਦਿਓ ਸਲਾਹ ਵੀ ਮਸ਼ੀਨਾਂ ਲਿਆਣੀ ਚਾਹੀਦੀਆਂ ਉਰੇ ਕਿ ਨਹੀਂ ਲਿਆਣੀ ਚਾਹੀਦੀਆਂ। ਕੰਮ ਆਪਣੇ ਪਿੰਡ ਵੀ ਵਧੀਆ, ਐਸੀ ਗੱਲ ਨਹੀਂ।
ਇਹ ਨਹੀਂ ਹੋਇਆ ਵੀ ਆਪਾਂ ਸੰਦਾ ਵਧਾ ਦਿਆਂ ਵੀਰ, ਵੀ ਆਪਾਂ ਬੰਦਾ ਨਹੀਂ ਜਾਣ ਦਿੰਦੇ ਬਈ।
ਹਾਂ।
ਇੰਨਾ ਕੁ ਚੱਲ ਮਾਲਕ ਨੇ, ਮਹਾਰਾਜ ਨੇ ਵੀ ਮੱਤ ਬਖਸ਼ੀ ਵੀ ਹੈ, ਕੁਛ ਵੀ ਲਾ ਲਓ।
ਆਹੋ ਵੀ ਚਲੋ ਵੀ ਮਿਹਨਤ ਕਰ ਰਹੇ ਆ, ਰਾਹ ਪੈ ਗਏ ਕੋਈ। ਹਾਂ। ਇਹੀ ਕੰਮ ਹੈ ਆਪਣਾ, ਇਹੀ ਕਰਨਾ ਆਪਾਂ ਨੇ, ਹੋਰ ਕੀ।
ਬਸ।
ਲਿਓ ਜੀ, ਅੱਗੇ ਆ ਗਿਆ ਆਪਾਂ ਨੂੰ ਜਾਮ। ਇਹ ਦੇਖਿਓ ਬੰਦਾ ਗੱਡੀ ਦਾ ਕਿਤਨਾ ਡਾਂਸ ਕਰਾ ਰਿਹਾ, ਦੇਖਿਓ। ਇਹ ਹਟ ਗਿਆ।
ਇਹ ਆ ਦੇਖ,
ਹਾਂ, ਇਹ ਪੀਕੇ ਫਿਲਮ ਵਾਲੀ ਡਾਂਸਿੰਗ ਕਾਰ ਆ।
ਡਾਂਸਿੰਗ ਕਾਰ।
ਹੁਣ ਜੇ ਤੁਸੀਂ ਕਹੋ ਬਾਈ, ਦੇਖੀਂ, ਆਪਾਂ ਵੀ ਕਰਾਈਏ ਫਿਰ, ਆਪਾਂ ਤਾਂ ਗੋਲ ਗੋਲ ਘੁਮਾ ਦਿਆਂ।
ਨਾਲੇ ਬਾਈ ਬਾਈ, ਮੈਨੂੰ ਤਾਂ ਇਹੋ ਜਿਹਾ ਲੱਗ ਰਿਹਾ ਜਿਸ ਤਰ੍ਹਾਂ ਆਪਾਂ ਖੰਨੇ ਤੇ ਮਿੱਲ ਮਾ ਤੇ ਆਂਦੇ ਹੋ ਨਾ, ਗੋਬਿੰਦਗੜ੍ਹ ਜਾਮ ਲੱਗ ਜਾ ਟਰੱਕਾਂ ਟਰੁੱਕਾਂ ਜਾਂ ਮਾ, ਉਹੀ ਕੁਛ ਜਿਹਾ ਲੱਗ ਰਿਹਾ।
ਘੁੰਮੇ ਪਏ ਆ ਕਦੇ।
ਫਰਕ ਇੰਨਾ ਕੁ ਹੈ ਵੀ ਨੇ ਕੰਟੇਨਰ ਬੰਦ ਹੈ ਨਾ, ਮੈਂ ਪਤਾ ਨਹੀਂ ਕਿਆ ਹੈ, ਉੱਥੇ ਲੋਹਾ ਲੂਹਾ ਹੋਆ ਆਪਾਂ ਨੂੰ ਦਿਖਦਾ ਹੋਆ।
ਪਰ ਇੱਕ ਹੈ।
ਬਾਕੀ ਬਾਈ ਮਾਹੌਲ ਉਹੋ ਜਿਹਾ ਹੀ ਹੈ।
ਹਾਂ, ਵੀ ਇੱਕ ਹਮੇਂ ਸਾਰੀ ਜ਼ਿੰਦਗੀ ਕਾ ਜਿੰਨੀ ਕੁ ਉਮਰ ਹੈ ਬਾਈ, ਉਸਕੇ ਸਾਰੇ ਐਕਸਪੀਰੀਅੰਸ ਮਾ ਫਿਲਹਾਲ ਹਮੇਂ ਸਵਰਗ ਕੱਟ ਰਹੇ। ਹਾਂ ਬਾਈ।
ਹਾਂ ਬਾਈ, ਹਾਂ।
ਪੂਰਾ ਐਨ ਬਾਬੇ।
ਫਿਰ ਬੈਂਕਾਂ ਮਾ ਬੈਲੈਂਸ ਪਏ ਗੈਲ ਸਵਾਦ ਨਹੀਂ ਹੈ ਜਿੰਨਾ
ਜਿਹੜਾ ਯੋ ਹੈ, ਖਾਤਾ ਚਾਹੇ ਨਿੱਲ ਹੋਵੇ, ਬੰਦੇ ਕੀ ਜ਼ਿੰਦਗੀ ਮਾ ਖੁਸ਼ੀਆਂ ਨਾ ਨਿੱਲ ਹੋਵੇ।
ਖਾਤੇ ਮਾ ਜਾ ਕੇ ਨਾ ਕੁਛ ਨਾ ਹੋਵੇ, ਹੈ ਨਾ।
ਸਾਡੇ ਖਾਤੇ 'ਚ ਤਾਂ ਹੈ ਨਹੀਂ, ਸਾਰੇ ਅੜੀਆਂ ਤੇ ਲਾਤੇ।
ਲਾ ਦੇ ਬਾਈ।
ਤਾਈਓ ਰੱਬ ਨੇ ਸਾਨੂੰ ਤਿੰਨਾਂ ਨੂੰ ਇਕੱਠੇ ਬਲੈਰੋ 'ਚ ਹੀ ਬਿਠਾਤੇ, ਰਾਜਸਥਾਨ ਵੀ ਘੁਮਾਤੇ, ਕੰਬਾਈਨਾਂ ਚਲਾਣ ਜੋਗੇ ਕਰਾਤੇ, ਕੰਬਾਈਨਾਂ ਲਿਆਣ ਜੋਗੇ ਕਰਾਤੇ, ਲਾਈਨਾਂ ਵੀ ਜੁੜ ਰਹੀ ਹੈ। ਮੈਂ ਕਹਿੰਦਾ ਵੀਰ ਅਸੀਂ ਕਲਾਕਾਰ ਬਣ ਜਾਈਏ, ਫਿਰ ਮੈਂ ਚੱਲ ਕਾਹਨੂੰ ਕਿਸੇ ਦੀ ਰੋਜੀ ਰੋਟੀ ਤੇ ਲੱਤ ਮਾਰਨੀ, ਚੱਲੀ ਜਾਣ ਦੋ ਕੰਮ।
ਇੰਨਾ ਕੁ ਬਹੁਤ ਹੈ।
ਹਾਸਾ ਮਜ਼ਾਕ ਵੀ ਚੱਲਣਾ ਚਾਹੀਦਾ।
ਇੰਨਾ ਵੀ ਬਹੁਤ ਹੈ।
ਹਾਂ।
ਹੋਰ ਮੈਨੂੰ ਸੁਣਾ ਕੋਈ ਯਾਰ।
ਸੁਣਾ ਯਾਰ, ਐ ਨਾ ਕਰ।
ਖੁੱਲ, ਇਹ ਤਾਂ ਕਾਸਰ ਨਹੀਂ ਮੇਰੇ ਯਾਰ ਕੋਈ।
ਯੋ ਟਾਈਮ ਨੂੰ ਆਪਾਂ ਨੇ ਪਛਤਾਣਾ।
ਬਾਈ, ਜਿਹੜਾ ਦਿਨ ਲੰਘ ਗਿਆ, ਜਿਹੜਾ ਘੰਟਾ ਲੰਘ ਗਿਆ, ਉਹ ਦੁਬਾਰਾ ਨਹੀਂ ਆਉਂਦਾ। ਮਿੰਟ ਲੰਘ ਗਿਆ, ਦੁਬਾਰਾ ਨਹੀਂ ਆਉਂਦਾ ਹੀ ਨਹੀਂ ਬਾਈ ਦੁਬਾਰਾ ਕਦੇ।
ਹੋਰ?
ਚਲੋ ਬਾਈ, ਦੇਖਦੇ ਆ ਕਿੰਨਾ ਕੁ ਟਾਈਮ ਲਗਾ ਜਾਮ। 2 ਘੰਟੇ, 3 ਘੰਟੇ ਕਹਿਣਾ ਲੇਟ ਪਹੁੰਚੇ ਦਿੱਲੀ ਬੱਲੀਏ। ਮਾਲ ਲਾ ਲਿਆਂਦਾ ਲਾ ਕੇ।
ਪਰ ਇਹ ਕਾਹਲੀ ਤੇ ਜ਼ਿਆਦਾ ਲੇਟ ਕਾ ਹੀ ਸਵਾਦ ਹੈ ਬਾਈ, ਘਰਾਂ ਜਾ ਰਹੇ ਆ ਪਰ ਜਾਣੇ ਨੂੰ ਦਿਲ ਨਹੀਂ ਕਰ ਰਿਹਾ।
ਚਲੋ ਕੋਈ ਨਹੀਂ ਬਾਈ।
ਜਿਹੜੀ ਅੰਦਰਲੀ ਬਾਤ ਹੈ ਬਾਈ, ਇੱਕ ਮਜਬੂਰੀਆਂ ਕੇ ਢੋਏ ਵੀਰ, ਕੰਮ ਕਾਰ ਹੈ ਨਾ, ਜਾਣਾ ਆਣਾ ਪਵਾ। ਪਰ ਵੀਰ ਮੈਂ ਪਹਿਲਾਂ ਕੰਬਾਈਨ ਲੈ ਕੇ ਵੀ ਆਇਆ ਤਾਂ ਮੇਰਾ ਜਦ ਵੀ ਨਹੀਂ ਦਿਲ ਤਾਂ ਵੀ ਛੱਡ ਦਿਆਂ ਸਾਰਾ ਕੰਮ ਕਾਰ ਪੰਜਾਬ ਮਾ। ਵੀ ਉਰੇ ਚਾਹੇ ਸਾਧ ਬਣ ਜਾਏਗਾ ਨਾ, ਉਸਕੇ ਭਗਤੀ ਕਰਨੇ ਆ, ਸਾਦਾ ਜੀਵਨ ਜੀ ਲਿਆ, ਵੀ ਪੈਸੇ ਟਕੇ ਕੋਈ ਉਹ ਨਹੀਂ, ਵੀ ਇਸ ਤਰ੍ਹਾਂ ਦਾ ਸਵਾਦ ਆਂਦਾ ਰਹੇ ਨਾ। ਪਰ ਜੇ ਦੇਖਿਆ ਜਾਏ ਪੈਸੇ ਟਕੇ ਬਿਨਾ ਗੱਡੀ ਨਹੀਂ, ਗੱਡੀ ਮਾ ਪਾਣੇ ਨੂੰ ਤੇਲ ਨਹੀਂ, ਘੁੰਮਣੇ ਨੂੰ ਬਿਨਾ ਕੰਮ ਤੇ ਘੁੰਮਿਆ ਵੀ ਨਹੀਂ ਜਾਂਦਾ ਵੀਰ। ਉਰੇ ਆਮ ਹੈ ਗੇੜਾ ਦੇ ਕੇ ਵਗ ਜਾ, ਉਹ ਵੀ ਸਵਾਦ ਨਹੀਂ। ਆਏ ਖੁਸ਼ੀ ਦੀ ਆਣੇ ਕੀ ਕੰਮ ਦੇਖਣੇ ਕੀ, ਕੰਮ ਦੇਖਿਆ, ਕੰਮ ਪਹਿਲਾਂ ਦਾ ਵੀ ਵਧੀਆ, ਪਹਿਲਾਂ ਇੱਕ ਕੰਬਾਈਨ ਲਿਆਏ ਤੇ ਇਹ ਤਿੰਨ ਆ ਰਹੀਆਂ, ਅਗਲੇ ਸਾਲ ਨੂੰ ਨਹੀਂ ਪਤਾ ਪੰਜ ਆ ਮੈਂ, ਫਿਰ ਜਿਹੜੀ ਉਹ ਖੁਸ਼ੀ ਹੋਵਾ ਬੰਦੇ ਦਾ ਕੰਮ ਵਧਾ ਨਾ, ਇਹ ਬਾਈ ਉਹ ਬੰਦਾ ਹੀ ਫੀਲ ਕਰ ਸਕਾ। ਆਪਾਂ ਤੁਹਾਨੂੰ ਵੀ ਕਹਿ ਰਹੇ ਵੀਰ ਕੰਮ ਕਰੋ।
ਜਿਹੜਾ ਬੰਦਾ ਬਾਈ ਜ਼ੀਰੋ ਤੇ ਉੱਠਿਆ ਹੋਇਆ ਨਾ, ਹਾਂ, ਉਹੀ ਸਮਝ ਸਕਾ। ਜਿਹੜਾ ਸੋਨੇ ਦਾ ਚਮਚਾ ਲੈ ਕੇ ਜੰਮਿਆ ਬਾਈ, ਉਹਨੂੰ
ਉਹ ਚੀਜ਼ ਆਪਾਂ ਹੈ ਨਹੀਂ ਵੀਰ, ਆਪਾਂ ਤਾਂ ਗੁੜਤੀਆਂ ਵੀ ਨਹੀਂ ਪਤਾ ਵੀ ਉਂਗਲ ਬਾਈ ਕੁਛ ਪਾ ਕੇ ਮਿਲੀ ਵੀ ਹੋ ਮੈਂ। ਪਰ ਹਾਂ, ਰੱਬ ਨੇ ਨਹੀਂ ਹੋਇਆ ਵੀ।
ਹਾਂ, ਇਹ ਟਰੱਕ ਆ ਗਿਆ।
ਪੰਜਾਬੀਆਂ ਦਾ ਆ ਗਿਆ,
ਦੇਗ ਤੇਗ ਫਤਿਹ ਗੁਰੂ ਰਾਖਾ। ਪੰਜਾਬੀਆਂ ਦਾ ਟਰੱਕ ਆ ਗਿਆ ਬਾਈ।
ਇਹ ਨੰਬਰ ਵੀ ਚੈੱਕ ਕਰਾ ਦਾਂਗੇ ਆਪਾਂ ਤੁਹਾਨੂੰ।
HR 37 1896।
ਜੇ ਅੱਗੇ ਪਿੱਛੇ ਹੋਏ।
HR number ਹੈ।
HR ਆ, ਪਰ ਹੈਗਾ ਪੰਜਾਬੀ ਬੰਦੇ ਦਾ।
ਇਹ ਬਾਡੀ ਸਰਹੰਦ ਲੱਗੀ ਹੋਣੀ ਫਿਰ।
ਇਹ ਬਾਈ ਕੇ ਦਰਸ਼ਨ ਕਰਾ ਦਿਓ ਬੈਠਿਆ ਤੇ।
ਦੇਗ ਤੇਗ ਫਤਿਹ, ਪੰਥ ਕੀ ਜੀਤ, ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ।
ਰਾਜ
ਅਕਾਲ।
ਉਹ ਅਕਾਲ ਪੁਰਖ ਦਾ ਓਟ ਆਸਰਾ ਤੱਕ ਕੇ ਚੱਲਦੇ ਆਂ ਬਾਈ ਅਸੀਂ। ਬਾਬੇ ਦੀ ਕਿਰਪਾ ਨਾਲ ਕੋਈ ਅੱਜ ਤੱਕ ਰੱਬ ਨੇ
ਆਪਣਾ ਕੰਮ ਨਹੀਂ। ਗੱਡੀ ਉਹ ਲਾਈਨ ਸੋਹਣੀ ਚੱਲ ਰਹੀ ਹੈ ਯਾਰ, ਮੈਂ ਕਿਹਾ।
ਨਹੀਂ, ਇਹ ਇਕੱਠਾ ਹੀ ਹੈ ਕੰਮ, ਕੋਈ ਚੱਕਰ ਨਹੀਂ। ਉਧਰ ਕਰਾਂਗੇ, ਛੇਤੀ ਪਹੁੰਚ ਜਾਂਗੇ, ਛੇਤੀ ਪਹੁੰਚ। ਹੋਰ ਸਿੰਘ ਕਿਵੇਂ ਆ? ਠੀਕ ਹੈ ਜੀ। ਸਾਨੂੰ ਬਹੁਤ ਖੁਸ਼ੀ ਹੋਈ ਪੰਜਾਬ ਦਾ ਟਰੱਕ ਦੇਖ ਕੇ, ਨਹੀਂ ਦੂਜੀਆਂ ਹੀ ਗੱਡੀਆਂ ਮਿਲੀ ਜਾਂਦੀਆਂ। ਬਾਕੀ ਤੁਹਾਨੂੰ ਪਤਾ ਆ ਰਾਜਸਥਾਨ ਤੋਂ ਰਹੇ ਆ। ਠੀਕ ਹੈ ਜੀ। ਦੇਖੋ ਬਾਈ ਮਿੱਤਰੋ, ਜਦੋਂ ਕੋਈ ਆਪਣਾ ਭਰਾ ਨਾ ਆਪਾਂ ਨੂੰ ਕਦਰ ਉਨੀ ਕੁ ਦੇਵੇ ਜਿੰਨੀ ਆਪਾਂ ਦਿੰਦੇ ਆ, ਵੱਧ ਕੇ ਦੇਵੇ। ਆ ਪੁਆਧ ਵਾਲੇ ਆਪਣੇ ਏਰੀਏ ਦੇ ਹੀ ਆ ਵੀਰਾ।
ਪੁਆਧ ਵਾਲੀ ਬੈਲਟ ਆ ਗਈ ਦੇ।
ਤਾਂ ਕਰਕੇ ਹਰਿਆਣਾ ਨੰਬਰ ਵੀ ਹਰਿਆਣਾ ਚ ਆ ਜਾਂਦਾ ਕੁਝ ਏਰੀਆ ਆਪਣਾ। ਤੇ ਪੁਆਧ ਵਾਲੇ ਮੇਰੇ ਵੀਰ ਬਾਈ ਐਨ ਵਧੀਆ ਹੀ ਆ ਕੰਮ ਵੈਸੇ।
ਲਿਓ ਜੀ ਸੱਜਣ ਬੇਲੀਓ, ਹਨੇਰਾ ਹੋ ਗਿਆ। ਬਾਕੀ ਤੁਹਾਨੂੰ ਸਾਰਾ ਕੁਝ ਅੱਜ ਦੇਖ ਲਿਆ, ਜੋ ਵੀ ਆਪਾਂ ਘੁੰਮੇ ਫਿਰੇ ਜਿਸ ਤਰ੍ਹਾਂ ਵੀ। ਬਾਕੀ ਬਾਈ ਆਪਾਂ ਜਾ ਰਹੇ ਹਾਂ ਪਿੰਡ ਨੂੰ, ਜਿਹੜਾ 152D ਨਵਾਂ ਬਣਿਆ ਵਾ, ਉਹ ਆਪਣੇ ਤੇ 35-40 ਕਿਲੋਮੀਟਰ ਅੱਗੇ ਹੈ। ਆਪਾਂ ਉਹ ਚੜ੍ਹ ਕੇ ਕੋਸ਼ਿਸ਼ ਰਹੇਗੀ ਆਪਣੀ ਅੱਜ ਪਿੰਡ ਪਹੁੰਚਣੇ ਕੀ, ਜੇ ਬਾਈ ਮਹਾਰਾਜ ਨੇ ਸੁੱਖ ਸਾਂਦਗੀ ਰੱਖੀ, ਜੇ ਕੋਈ 19-21 ਕੋਈ ਗੱਲਬਾਤ ਹੁੰਦੀ ਹੈ ਬਾਈ, ਬਾਕੀ ਮਹਾਰਾਜ ਰਾਖਾ ਹਨਾ। ਜਾਣੀ ਮੇਰੀ ਕੋਸ਼ਿਸ਼ ਆ ਵੀ ਅੱਜ ਆਪਾਂ ਪਿੰਡ ਪਹੁੰਚ ਜਾਏ। ਬਾਕੀ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਬਾਈ ਵੀਡੀਓ ਦੇਖਣੇ ਵਾਸਤੇ। ਸਾਰੇ ਬਾਈ ਜੁੜੇ ਰਹੇ ਕਰੋ ਆਪਣੇ ਚੈਨਲ ਗੈਲ, ਆਪਣੇ ਭਾਈਆਂ ਦਾ ਬਾਈ ਪਿਆਰ ਸਾਰਿਆਂ ਦਾ ਬਣਿਆ ਰਹੇ ਇਸ ਤਰ੍ਹਾਂ। ਜੋ ਇੱਕ ਬਾਈ ਆਪਣਾ ਪਰਿਵਾਰ ਹੈ ਸਾਰੇ ਉਹ ਮੈਂਬਰਾਂ ਦਾ, ਜਿਹੜਾ ਥਮੇ ਪਿਆਰ ਦਏ ਹੈ, ਚੰਗਾ ਮਾੜਾ ਆਪਣੇ ਸਿਰ ਮੱਥਾ ਹੈ। ਠੀਕ ਹੈ ਭੁੱਲਰ ਵੀਰ, ਹੋਰ ਕੋਈ ਸੁਝਾਅ ਦੇਣਾ ਚਾਹੇਂਗੇ?
ਬਸ।
ਲਾਈਟ ਬਾਲਣਾ ਗੱਡੀ ਕੀ।
ਜੁੜੋ, ਆਪਣੀ ਵੀਡੀਓ ਵਧੀਆ ਲਗਾ ਬਾਈ, ਹੈ ਨਾ ਵੀ ਆਪਣੇ ਚੈਨਲ ਗੈਲ ਜੁੜੋ। ਹਾਂ। ਤੁਹਾਨੂੰ ਆਪਾਂ ਕੰਮ ਕੇ ਰਿਲੇਟਡ ਹੀ ਦਿਖਾਵਾਂਗੇ, ਹੋਰ ਹਮਾਰੇ ਪਾ ਊਟ ਪਟਾਂਗ ਕੋਈ ਚੀਜ਼ ਹੈ ਨਹੀਂ ਦਿਖਾਣੀ ਨੂੰ।
ਜੇ ਕੋਈ ਭਾਈ ਹਮਾਰੀ ਕੋਈ ਗਲਤੀ ਲਗਾ, ਉਹ ਮੈਨੂੰ ਦੱਸੋ, ਹਮੇਂ ਦੂਰ ਕਰੇਂਗੇ।
ਕਿਉਂ ਚੀਜ਼ ਕਾ ਦੱਸਣੇ ਦੇ ਕੱਢਣੇ ਦੇ ਹੀ ਹੱਲ ਹੋਵਾ, ਉਹ ਨਹੀਂ ਹੁੰਦਾ।
ਠੀਕ ਹੈ ਫੋਰਮੈਨ ਫਿਰ।
ਹਾਂ, ਵਧੀਆ ਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਅੱਜ ਕੀ ਵੀਡੀਓ ਆਪਣੀ ਇੰਨੀ ਕੁ ਹੈ, ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਮਾ।